ਆਪਣਾ
ਪੰਡਿਤ ਜੀ ਨੂੰ ਪਾਣੀ ਲੈ ਕੇ ਆ ਓਏ।
ਰਿੰਕੂ ਭਾਜੀ, ਆਹੋ, ਹੈਲੋ, ਓਕੇ।
ਬਸ ਇੱਥੇ ਕੁ ਹੀ ਰਹੋ, ਇੱਥੇ ਕੁ ਹੀ ਭਾਜੀ, ਇੱਥੇ ਕੁ ਹੀ।
ਬੜਾ ਇੱਧਰ ਆ ਕੇ।
ਦੇਸੀ ਘੰਟੇ ਤੇ ਲੈ ਕੇ ਆਣੀ।
ਹੋ ਗਈ। ਹੋ ਗਈ, ਹੋ ਗਈ। ਓਰੇ ਲੈ ਮਹਾਰਾਜ।
ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਸਵਰਗਵਾਸੀ ਸੁਰਿੰਦਰ ਅਰੋੜਾ ਜੀ ਦੇ ਸਮੁੱਚੇ ਪਰਿਵਾਰ ਵੱਲੋਂ ਜਿਹੜਾ ਸਾਲਾਨਾ ਲੰਗਰ ਉਹਨਾਂ ਦੀ ਯਾਦ ਦੇ ਵਿੱਚ, ਜਿਹੜੇ ਸਾਡਾ ਮੇਰਾ ਵੀਰ ਹੈ ਚਿੰਟੂ ਅਰੋੜਾ ਜੀ ਅਤੇ ਉਹਨਾਂ ਦੇ ਸਮੁੱਚਾ ਪਰਿਵਾਰ ਇਹ ਲੰਗਰ ਲਾਉਂਦਾ। ਸੋ ਅੱਜ ਸਾਨੂੰ ਵੀ ਇਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ, ਕਿਉਂਕਿ ਜੋ ਬਜ਼ੁਰਗਾਂ ਨੇ ਪਿਰਤ ਪਾਈ ਆ, ਜਿਹੜੀ ਲੰਗਰ ਦੀ ਪ੍ਰਥਾ ਆ, ਉਹਨੂੰ ਅੱਗੇ ਚਲਾਉਂਦਿਆਂ ਜਿੱਥੇ ਅੱਜ ਆਪਾਂ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰ ਰਹੇ ਹਾਂ, ਸਵਰਗਵਾਸੀ ਸੁਰਿੰਦਰ ਅਰੋੜਾ ਜੀ ਨੂੰ, ਕਿਉਂਕਿ ਉਹਨਾਂ ਦੀ ਵੀ ਨਵਾਂਸ਼ਹਿਰ ਨੂੰ ਬਹੁਤ ਵੱਡੀ ਦੇਣ ਸੀਗੀ ਅਤੇ ਉਸੇ ਕਦਮਾਂ 'ਤੇ ਚੱਲਦੇ ਉਹਨਾਂ ਦੇ ਸੁਪੁੱਤਰ ਚਿੰਟੂ ਅਰੋੜਾ ਜੀ, ਜਿਹੜੇ ਵਪਾਰ ਮੰਡਲ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਉਸੇ ਤਰ੍ਹਾਂ ਲੋਕ ਸੇਵਾ ਨੂੰ ਸਮਰਪਿਤ ਨੇ ਔਰ ਆਪਣੇ ਬਜ਼ੁਰਗਾਂ ਨੂੰ ਹਮੇਸ਼ਾ ਯਾਦ ਕਰਦੇ ਨੇ। ਸੋ ਅੱਜ ਉਹਨਾਂ ਦੀ ਯਾਦ 'ਚ ਇਹਨਾਂ ਨੇ ਸਾਲਾਨਾ ਲੰਗਰ ਲਾਇਆ, ਜਿਹਦੇ ਵਿੱਚ ਸਮੁੱਚੇ ਜਿਹੜਾ ਨਵਾਂਸ਼ਹਿਰ ਵਾਸੀਆਂ ਨੇ ਸ਼ਮੂਲੀਅਤ ਕੀਤੀ ਆ। ਅਤੇ ਅੱਜ ਜਿੱਥੇ ਅਸੀਂ ਉਹਨਾਂ ਨੂੰ ਅੱਜ ਯਾਦ ਕਰ ਰਹੇ ਹਾਂ, ਉੱਥੇ ਹੀ ਮੈਂ ਸਮਝਦਾ ਹਾਂ ਕਿ ਜਿਹੜੇ ਬਜ਼ੁਰਗਾਂ ਦੇ ਪਾਏ ਪੂਰਨੇ ਆ, ਉਹਨਾਂ 'ਤੇ ਉਹਨਾਂ ਦਾ ਸਮੁੱਚਾ ਪਰਿਵਾਰ ਚੱਲ ਰਿਹਾ। ਸੋ ਮੈਂ ਜਿੱਥੇ ਅੱਜ ਉਹਨਾਂ ਨੂੰ ਯਾਦ ਕਰ ਰਿਹਾ, ਉੱਥੇ ਇਸ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਇਸੇ ਤਰ੍ਹਾਂ ਯਾਦ ਰੱਖਣਾ, ਜਿੱਥੇ ਪੁੰਨ ਦਾ ਲੰਗਰ ਦਾ ਭੰਡਾਰਾ ਲਾਉਂਦੇ ਹੋ, ਇਸੇ ਤਰ੍ਹਾਂ ਹਰ ਸਾਲ ਲੋਕਾਂ ਦੀ ਸੇਵਾ ਕਰਦੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।